Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਹਲਕਾ ਡੇਰਾ ਬਾਬਾ ਨਾਨਕ ਦੇ ਕੁਝ ਪਿੰਡਾਂ ਪਸਨਾਵਾਲ, ਸ਼ਾਹਪੁਰ ਜੱਜਾਂ, ਠੇਠਰ ਕੇ ਵਰਿਆਹ ਆਦਿ ਦੇ ਲੋਕਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਫ਼ਤਰ ਪਹੁੰਚ ਕੇ ਪੱਕੇ ਘਰਾਂ ਗ੍ਰਾਂਟ ਲਈ ਬਿਨੇ ਪੱਤਰ ਦਿੱਤੇ ਹਨ। ਜਾਣਕਾਰੀ ਦਿੰਦਿਆਂ ਡੀਸੀ ਦਫ਼ਤਰ ਵਿਖੇ ਵੱਖ ਵੱਖ ਪਿੰਡਾਂ ਦੇ ਲੋਕਾਂ ਨੇ ਦੱਸਿਆ ਕਿ ਕੱਚੇ ਘਰਾਂ ਕਾਰਨ ਉਹ ਬਰਸਾਤ ਦੇ ਦਿਨਾਂ ਵਿੱਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਦੇ ਹਨ, ਜਦਕਿ ਇਲਾਕੇ ਦੇ ਸਰਪੰਚ ਵੱਲੋਂ ਪੱਕੇ ਘਰ ਬਣਾਉਣ ਲਈ ਸਰਕਾਰ ਵੱਲੋਂ ਦਿੱਤੀ ਜਾ ਰਹੀ ਗ੍ਰਾਂਟ ਉਹਨਾਂ ਨੂੰ ਦਿਵਾਉਣ ਲਈ ਉਹਨਾਂ ਨਾਲ ਟਾਲਮਟੋਲ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਡਿੱਗਣ ਦੀ ਕਗਾਰ ਤੇ ਆ ਚੁੱਕੇ ਹਨ, ਇਸ ਲਈ ਉਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋਲ ਮਦਦ ਦੀ ਗੁਹਾਰ ਲੈ ਕੇ ਆਏ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਾਡੇ ਘਰ ਦੀ ਛੱਤ ਬੜੀ ਕਮਜ਼ੋਰ ਸੀ ਅਤੇ ਛੱਤ ਡਿੱਗ ਪਈ ਆ। ਹਾਂਜੀ, ਅਤੇ ਅਸੀਂ ਦੂਸਰੇ ਘਰ ਵਿੱਚ ਗੁਜ਼ਾਰਾ ਕਰ ਰਹੇ ਹਾਂ। ਹਾਂਜੀ, ਜਿਹਦੇ ਵਿੱਚ ਸਾਡੇ ਜਵਾਈ ਭਾਈ ਵੀ ਆਉਂਦੇ ਆ। ਅਸੀਂ ਇੱਕੋ ਕਮਰੇ 'ਚ ਰਹਿ ਰਹੇ ਹਾਂ, ਉਹਦੇ ਵਿੱਚ ਬਾਲੇ ਲੱਗੇ ਹੋਏ ਨੇ। ਹੈਂ ਜੀ, ਅਤੇ ਤੁਹਾਨੂੰ ਪਤਾ ਹੀ ਆ, ਅਤੇ ਜੇ ਜਵਾਈ ਭਾਈ ਆਉਣਗੇ ਤਾਂ ਬੱਚੇ ਕਿੱਧਰ ਜਾਣਗੇ? ਹਾਂਜੀ, ਨਾ ਸਾਡੇ ਘਰ ਨਾ ਲੈਟਰਿੰਗ ਨਾ ਬਾਥਰੂਮ ਆ। ਹਾਂਜੀ, ਅਤੇ ਬੱਚੀਆਂ ਸਾਡੀਆਂ ਜਾਂਦੀਆਂ ਨੇ ਜਾਂ ਆਪਣੇ ਖੇਤਾਂ ਵਿੱਚ ਪੈਖਾਨਾ ਕਰਨ ਵਾਸਤੇ, ਅਤੇ ਲੋਕ ਸਾਨੂੰ ਮਖੌਲ ਕਰਦੇ ਆ। ਹਾਂਜੀ, ਅਤੇ ਜਿਹੜਾ ਮੀਂਹ ਮਗਰੋਂ ਆਉਂਦਾ ਵਾ ਅਤੇ ਸਾਡਾ ਘਰ ਪਹਿਲਾਂ ਪਾਣੀ ਨਾਲ ਭਰ ਜਾਂਦਾ ਵਾ। ਤੁਸੀਂ ਵੇਖ ਸਕਦੇ ਹੋ ਸਾਡੇ ਘਰ ਦੀ ਕੀ ਹਾਲਾਤ ਆ। ਹਾਂਜੀ, ਸਾਰੀ ਦੁਨੀਆ ਨੂੰ ਪਤਾ ਵਾ, ਸਾਡੇ ਪਿੰਡ ਵਾਲਿਆਂ ਨੂੰ। ਅਤੇ ਪਿੰਡ ਵਾਲੇ ਜਿਹੜੇ ਜਿਹੜੇ ਆਉਂਦੇ ਸਾਡੇ ਘਰ ਅਤੇ ਕਹਿੰਦੇ ਵੀ ਤੁਸੀਂ ਵੋਟਾਂ ਪਾਓ, ਅਸੀਂ ਤੁਹਾਨੂੰ ਸਭ ਕੁਝ ਬਣਾ ਕੇ ਦਾਂਗੇ, ਘਰ ਵੀ ਬਣਾ ਕੇ ਦਾਂਗੇ, ਫਲੱਸ਼ ਵੀ ਬਣਾ ਕੇ ਦਾਂਗੇ, ਤੁਹਾਡੇ ਘਰ ਬਾਰੇ ਸੋਚਾਂਗੇ। ਜਦੋਂ ਵੋਟਾਂ ਪੈ ਜਾਂਦੀਆਂ ਨੇ ਤਾਂ ਉਹ ਕੋਈ ਸਾਡੀ ਕੋਈ ਬਾਤ ਨਹੀਂ ਪੁੱਛਦਾ। ਸਾਡੀਆਂ ਲੜਕੀਆਂ ਬਾਹਰ ਜਾਂਦੀਆਂ ਨੇ ਆਪਣਾ ਪੈਲੀ ਪੈਲੀਆਂ ਵਿੱਚ। ਹਾਂਜੀ, ਸਾਨੂੰ ਬੜੀ ਮੁਸ਼ਕਿਲ ਹੈ, ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਹਾਂਜੀ, ਅਤੇ ਇਹ ਗੱਲ ਹੈ ਵੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੀ ਆ ਵੀ ਸਾਡਾ ਘਰ ਬਾਰੇ ਸੋਚਿਆ ਜਾਵੇ, ਸਾਨੂੰ ਘਰ ਵਾਸਤੇ ਛੱਤ ਵਾਸਤੇ ਕੋਈ ਨਾ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਕਿ ਸਾਡਾ ਘਰ ਦਾ ਗੁਜ਼ਾਰਾ ਚੱਲ ਸਕੇ, ਲੈਟਰਿੰਗ ਬਾਥਰੂਮ ਬਣ ਸਕੇ। ਹਾਂਜੀ, ਬਸ ਇਹ ਜਿਹੜਾ ਸਾਡੇ ਘਰ ਦਾ ਜਿਹੜਾ ਪਾਣੀ ਆ ਉਹ ਰੁਕਿਆ ਰਹੇ। ਹਾਂਜੀ, ਸਾਡੇ ਘਰ ਦਾ ਪਾਣੀ ਜਿਹੜਾ ਬਰਸਾਤ ਹੁੰਦੀ ਆ ਪਹਿਲਾਂ ਭਰ ਜਾਂਦਾ ਸਾਡਾ ਘਰ।
ਕਮਰੇ ਹੈ ਨਹੀਂ ਜੀ ਉੱਤੇ ਛੱਤ ਸਾਡੀ ਤੇ ਅਸੀਂ ਪਹਿਲਾਂ ਕਾਨਿਆਂ ਦੀ ਛੱਤ ਸੀ, ਫਿਰ ਹੁਣ ਟੀਨਾਂ ਪਾਈਆਂ ਜੀ। ਛਾਂ ਕਾਨਿਆਂ ਵਾਲੀ ਡਿੱਗ ਗਈ ਸੀਗੀ ਛੱਤ ਮੀਂਹ ਦੇ ਨਾਲ। ਇਹ ਤੀਹ ਤਰੀਕ ਤੇ ਮੀਂਹ ਜਦੋਂ ਪਿਆ ਜਦੋਂ ਡਿੱਗ ਪਈ ਸੀ। ਦੋ ਬੇਟੀਆਂ ਜੀ ਤੇ ਇੱਕ ਹਸਬੈਂਡ ਜੀ। ਮੰਗ ਕਰੀਦੀ ਆ ਵੀ ਘਰ ਸਾਡਾ ਬਣ ਜੇ ਵਧੀਆ, ਛੱਤ ਛੁੱਤ ਪੈ ਜੇ।